ਗੁਰਾਪੁਰਿਸ ਨੀ ਇਲਾਕੇ ਵਿੱਚ ਚੋਰੀ ਅਤੇ ਲੁੱਟਕੋ ਕਰਨ ਵਾਲੇ ਚਾਰ ਮੈਂਬਰੀ ਗਿਰੋਹ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਐਸਐਚਓ ਗੁਰਾਇਆ ਸਿਕੰਦਰ ਸਿੰਘ ਵਿਰਕ ਨੇ ਦੱਸਿਆ ਕਿ ਗੁਰਾਇਆ ਦੇ ਇਲਾਕੇ ਵਿੱਚ ਇਹ ਚਾਰ ਮੈਂਬਰੀ ਗਿਰੋਹ ਨੇ ਲੋਕਾਂ ਦੇ ਨੱਕ ਵਿੱਚ ਧੰਮ ਕੀਤਾ ਹੋਇਆ ਸੀ ਜਿਨ੍ਹਾਂ ਨੇ 15 ਦੇ ਕਰੀਬ ਚੋਰੀ ਦੇ ਵਾਰਦਾਤਾਂ ਨੂੰ ਅੰਜਾਮ ਦੇਣਾ ਮੰਨਿਆ ਹੈ ਬਾਕੀ ਇਹਨਾਂ ਤੋਂ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ ਹੋਰ ਕੀ ਕੁਝ ਕਿਹਾ ਐਸਐਚਓ ਗੁਰਾਇਆ ਨੇ ਲੋ ਤੁਸੀਂ ਵੀ ਸੁਣੋ ਮਾਨਯੋਗ ਐਸਐਸਪੀ ਸਾਹਿਬ ਜੰਦਰ ਵਿਆਫੀ ਸਰਦਾਰ ਰਵਿੰਦਰ ਸਿੰਘ ਗਿਰਕ ਔਰ ਮਾਨਯੋਗ ਸਰਜੀਤ ਰਾਏ ਜੀ ਐਸਪੀਜੀ ਸਾਹਿਬ ਮਾਨਯੋਗ ਸਰਬ ਸਿੰਘ ਪੱਲ ਬੀਐਸਪੀ ਸੌਰੀ ਦੇ ਫਲੌਰ ਦੀ ਰਹਿਨਮਾਈ ਹੇਠ ਜੋ ਇਲਾਕੇ ਵਿੱਚ ਲੁੱਟਾਂ ਖੋਹਾਂ ਕਰਨ ਵਾਲਾ ਗੈਂਗ ਜਿਹੜਾ ਕੋਈ ਅਬਰਦਾ ਸੀ ਜਿਹਨੂੰ ਅਸੀਂ ਜਿਹੜਾ ਚਾਰ ਬੰਦੇ ਜਿਨ੍ਹਾਂ ਚੋਂ ਗ੍ਰਿਫਤਾਰ ਕੀਤੇ ਨੇ ਗੌਰਵ ਪੁੱਤਰ ਨਰੇਸ਼ ਦੀਪਕ ਪੁੱਤਰ ਜਿੰਦਰ ਰਾਜਨ ਪੁੱਤਰ ਸ਼ੇਂਦਰ ਤੇ ਮਨਦੀਪ ਜਹਲੀ ਇਹ ਕਾਫੀ ਦਿਨ ਤੋਂ ਬੁਰਾਇਆ ਏਰੀਆ ਵਿੱਚ ਗਰਾਂ ਸ਼ਹਿਰ ਵਿੱਚ ਘਰਾਂ ਦੇ ਵਿੱਚ ਦਿਨ ਦੇ ਟਾਈਮ ਜਿਹੜੇ ਘਰ ਬੱਤ ਵੇਚੇ ਤੇ ਚੋਰੀਆਂ ਕਰਦੇ ਸੀਗੇ ਕਾਫੀ ਇਹਨਾਂ ਨੇ ਪ੍ਰਵਾਸੀ ਮਜ਼ਦੂਰਾਂ ਦੇ ਘਰਾਂ ਦੇ ਕਾਫੀ ਚੋਰੀਆਂ ਕੀਤੀਆਂ ਉਹਨਾਂ ਨੇ ਪੈਸੇ ਮੋਬਾਈਲ ਜੋ ਵੀ ਮਿਲਦਾ ਸੀ ਇਹਨਾਂ ਨੂੰ ਇਹ ਚੋਰੀ ਕਰ ਲੈਂਦੇ ਸੀਗੇ ਤਕਰੀਬਨ ਰਾਤ ਦੇ ਟਾਈਮ ਵੀ ਜਦੋਂ ਨਿਕਲਦੇ ਸੀਗੇ ਤੇ ਤਕਰੀਬਨ ਜਿੰਨੀ ਸ਼ਟਰ ਵਾਲੀਆਂ ਦੁਕਾਨਾਂ ਜਿੱਥੇ ਚੌਕੀ ਦਾ ਨਹੀਂ ਸੀ ਹੁੰਦਾ ਜਾਂ ਚੌਕੀ ਦਾ ਸੱਤਾ ਹੁੰਦਾ ਸੀਗਾ ਉਹ ਦੁਕਾਨ ਦਾ ਸ਼ਟਰ ਚੱਕ ਕੇ ਅੰਦਰ ਜਿਹੜਾ ਮਾੜਾ ਮੋਟਾ ਬੱਜਿਆ ਕੈਸ਼ ਹੁੰਦਾ ਸੀ ਦੁਕਾਨ ਦਾ ਉਹ ਚੋਰੀ ਕਰ ਲਿੰਦੇ ਸੀ ਤਕਰੀਬਨ ਹੁਣ ਤੱਕ ਇਹਨਾਂ ਨੇ 15 ਵਾਰ ਦਾ ਤਾਂ ਜਿਹੜੀਆਂ ਉਹ ਮੰਨੀਆਂ ਨੇ ਚੋਰੀਆਂ ਛੋਟੇ ਛੋਟੇ ਚੋਰੀਆਂ ਦੁਕਾਨਾਂ ਤੋੜਨੀਆਂ ਸ਼ਟਰ ਤੋੜਨੇ ਜਿਵੇਂ ਗਰਾਿਆਂ ਵਿੱਚ ਇਹਨਾਂ ਨੇ ਸ਼ਟਰ ਤੋੜੇ ਸੀ ਪਹਿਲਾਂ ਰਾਤ ਦੇ ਟਾਈਮ ਦੋ ਜਣਿਆਂ ਨੇ ਉਹ ਮੰਨ ਗਏ ਨੇ ਦੋ ਜਣੇ ਵੀ ਅਸੀਂ ਇਹ ਹੋਇਆ ਸੀਗਾ ਤੇ ਕਾਫੀ ਜਿਹੜਾ ਇਹਨਾਂ ਨੇ ਚੋਰੀਆਂ ਕੀਤੀਆਂ ਚਮਨੂ ਜਿਹੜਾ ਹਿਆਰਾ ਸਮੇਂ ਦਸੀਂ ਇਹ ਗ੍ਰਿਫਤਾਰ ਕੀਤਾ ਸਰ ਇਹਨਾਂ ਤੇ ਪਹਿਲਾਂ ਵੀ ਮੁਕਾਦਮਾ ਦਰਜਾ ਕੋਈ ਇਹਨਾਂ ਤੇ ਵਿੱਚੋਂ ਮੁਕਦਮੇ ਦਰਜ ਨਹੀਂ ਇਹਨਾਂ ਦੇ ਪਰ ਹੁਣ ਅਸੀਂ ਇਹਨਾਂ ਦੀ ਤਫਤੀਸ਼ ਕਰਦੇ ਆ ਕਿੱਥੇ ਕਿੱਥੇ ਹੋਰ ਵੀ ਇਹਨਾਂ ਨੇ ਚੋਰੀਆਂ ਕੀਤੀਆਂ ਨੇ ਦਿਨ ਦੇ ਟਾਈਮੋਂ ਰਾਤ ਦੇ ਟਾਈਮੋਂ ਦੁਬਈ ਨੇ ਤਫਤੀਸ਼ ਕਰਦੇ ਹਾਂ ਠੀਕ ਇਹਦਾ ਮੁਕਦਮਾ ਦਰਜ ਕੀਤਾ ਹੈਗਾ ਇਹ ਇੱਥੋਂ ਹੀ ਇੱਕ ਘਰ ਦੇ ਵਿੱਚ ਹੀ ਬੜੇ ਸੀ ਉਹਨਾਂ ਨੂੰ ਪਛਾਣ ਲਿਆ ਜਿੱਥੋਂ ਇਹ ਗੱਲ ਜਿਹੜੀ ਸਾਹਮਣੇ ਆਈ ਹੈਗੀ ਆ ਉਹ ਅੰਗਰਾਯਾਂ ਦੇ ਰਹਿਣ ਵਾਲੇ ਯਾਰ ਜਿਨ੍ਹਾਂ ਦੇ ਘਰ ਇਹਨਾਂ ਨੇ ਚੋਰੀ ਕੀਤੀ ਸੀ